ਜਾਣ ਦਾ ਮੇਰਾ ਮਕਸਦ ਸੀ ਲੋਕਾਂ ਤੱਕ ਸੁਨੇਹੇ ਪਹੁੰਚਾਉਣ ਦਾ, ਤੇ ਲੋਕ ਮੇਰੇ ਸੁਨੇਹੇ ਤੇ ਅੱਜ ਬਾਈ ਦੀ ਰੈਲੀ ਵਿੱਚ ਸ਼ਾਮਲ ਹੋਏ ਨੇ। ਮੈਨੂੰ ਇਹਦੇ ਨਾਲ ਬੜਾ ਵੱਡਾ ਹੌਸਲਾ ਮਿਲਿਆ ਵਾ ਕਿ ਲੋਕਾਂ ਨੇ ਮੇਰੀ ਪਿੱਠ ਤੇ ਹੱਥ ਰੱਖਿਆ ਵਾ। ਅੱਜ ਬਹੁਤ ਵੱਡਾ ਇਕੱਠ ਜਿਹੜਾ ਦੋ ਕਿੱਲੇ ਦੀ ਵਿੱਚ ਅਸੀਂ ਸ਼ਾਮਿਆਨੇ ਲਾਏ ਸੀਗੇ, ਕੁਰਸੀਆਂ ਲਾਈਆਂ ਹੈਗੀਆਂ, ਉਹ ਵੀ ਭਰ ਗਈਆਂ ਤੇ ਸ਼ਹਿਰ ਕਲਾਨੌਰ ਹੀ ਸੀਲ ਹੋ ਗਿਆ, ਲੋਕਾਂ ਦੇ ਪਹੁੰਚ ਹੀ ਨਹੀਂ ਸਕੇ ਪੰਡਾਲ ਤੱਕ। ਤੇ ਮੈਂ ਇਹ ਸਮਝਦਾ ਕਿ ਐਡਾ ਵੱਡਾ ਸਮਰਥਨ ਮੈਨੂੰ ਮਿਲਿਆ ਵਾ, ਜਿਹਦਾ ਮੈਨੂੰ ਬਹੁਤ ਬਲ ਮਿਲਿਆ ਵਾ।
ਤੇ ਕੀ ਆਪਾਂ ਕੋਈ
ਮੈਂ ਅੱਜ ਦੇ ਇਸ ਇਕੱਠ ਵਿੱਚ ਇੱਕੋ ਹੀ ਸੰਦੇਸ਼ ਦੇਣਾ ਵਾ, ਇੱਕੋ ਹੀ ਸੁਨੇਹਾ ਦੇਣਾ ਕਿ ਅਕਾਲੀ ਦਲ ਜਿਹੜਾ ਬੜੇ ਵੱਡੇ ਸੰਕਟ ਵਿੱਚ ਆ ਤੇ ਬਹੁਤ ਸਾਰਾ ਵਿਕਾਊ ਮਾਲ ਅਕਾਲੀ ਦਲ ਤੋਂ ਨੱਠ ਗਿਆ ਵਾ। ਕੋਈ ਗਲਤੀਆਂ ਜਿਹੜੀਆਂ ਸਾਡੇ ਲੀਡਰ ਸਾਹਿਬਾਨਾਂ ਵਿੱਚ ਵੀ ਨੇ, ਉਹਨਾਂ ਨੂੰ ਉਹ ਸੁਧਾਰਨ ਤੇ ਸਾਰੀ ਜਨਤਾ ਨੂੰ ਅਪੀਲ ਕਰਨਾ ਵਾ ਕਿ ਦਿਨ ਰਾਤ ਇੱਕ ਕਰਕੇ ਤੇ ਅਕਾਲੀ ਦਲ ਦੀ ਸਪੋਰਟ ਕਰਨ।
ਕਿ ਆਪਾਂ ਨੂੰ ਕੋਈ ਅਜੇ ਤੱਕ ਕੋਈ ਸੱਦਾ ਕੋਈ ਅਕਾਲੀ ਦਲ?
ਮੈਨੂੰ ਸੱਦਾ ਦੇਣ ਚਾਹੇ ਨਾ ਦੇਣ, ਮੈਂ ਖਾਨਦਾਨੀ ਅਕਾਲੀ ਹਾਂ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦਾ ਵਫਾਦਾਰ ਸਿਪਾਹੀ ਹਾਂ ਤੇ ਉਹਦੇ ਲਾਏ ਬੂਟੇ ਨੂੰ ਮੈਂ ਪਾਣੀ ਦੇਣਾ ਵਾ। ਇਹ ਮੇਰਾ ਫਰਜ਼ ਬਣਦਾ, ਇਹ ਮੇਰਾ ਧਰਮ।